ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਲੱਗੇ ਆ ਇਹ ਜਿਹੜੀ ਹੈਗੀ ਸਾਡੀ 135 ਐਫ ਆਈ ਆਰ ਨੰਬਰ 13523 2023 ਦੀ ਹੈਗੀ 379 ਬੀ ਦੇ ਵਿੱਚ ਸੀਗੀ ਤੇ ਮਾਲਾਂ ਬਾਈਪਾਸ ਰੋਡ ਜਿਹੜਾ ਹੈਗਾ ਉਹਦੇ ਤੋਂ ਇੱਕ ਵਰਨਾ ਕਾਰ ਜਿਹੜੀ ਪੁਲ ਦੇ ਤੋਂ ਕੋਈ ਗਈ ਸੀ ਇਹਦੇ ਵਿੱਚ ਅਸੀਂ ਪਹਿਲਾਂ ਹੀ ਦੋ ਵਿਅਕਤੀ ਜਿਹੜੇ ਅਨਮੋਲ ਤੇ ਅਮਰਪਾਲ ਜਿਹੜੇ ਸੀਗੇ 28 12 23 ਨੂੰ ਗ੍ਰਿਫਤਾਰ ਕਾਬਲੇ ਸੀਗੇ ਅੱਜ ਜਿਹੜਾ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਆ ਨਿਹਾਲ ਸਿੰਘ ਬਾਰੇ ਕੀ ਕੀਤੀ ਹੈਗੀ ਹੈ ਜਿਹੜਾ ਕਿ ਠੱਠ ਕੇ ਪਿੰਡ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਆ ਇਨੂੰ ਗ੍ਰਿਫਤਾਰ ਕਰਕੇ ਇਹ ਵੀ ਇਹਦੇ ਗੱਡੀ ਖੋਣ ਵਾਲੇ ਦੇ ਵਿੱਚ ਕੋ ਕਯੂ ਸੀਗਾ ਔਰ ਇਹਦੇ ਕੋਲੋਂ ਅਜੋ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਜਿਹੜਾ ਇਹ ਵਾਦ ਦਾਤੇ ਵਿੱਚ ਵਰਤਿਆ ਗਿਆ ਸੀ ਇੱਥੇ ਦੱਸਣਯੋਗ ਹੈ ਕਿ ਜਿਹੜਾ ਨਿਹਾਲ ਸਿੰਘਾ ਬਹੁਤ ਡੈਡਲੀ ਕ੍ਰਿਮੀਨਲ ਹੈਗਾ ਔਰ ਇਹਦੇ ਵਿੱਚ ਇਸ ਤੋਂ ਪਹਿਲਾਂ ਇਹਦੇ ਕੋਲੋਂ ਜਿਹੜੇ ਹੈਗੇ ਦੋ ਪਿਸਟਲ ਔਰ ਵਰਨਾ ਗੱਡੀ ਜਿਹੜੀ ਹੈਗੀ ਆ ਬਟਾਲੇ ਆਣੇ ਦੇਰੇ ਬਾਬਾ ਨਾਨਕ ਐਸ ਐਚ ਓ ਉਹਨਾਂ ਨੇ ਜਿਹੜੀ ਹੈਗੀ ਆ ਆਪਣੇ ਮੁਕਦਮੇ ਦੇ ਵਿੱਚ ਜਿਹੜੀ ਹੈ ਗ੍ਰਿਫਤਾਰ ਕੀਤੀ ਹੈ ਇਸ ਤੋਂ ਇਲਾਵਾ ਇਹ ਕੈਂਟੋਨਮੈਂਟ ਦੇ ਥਾਣੇ ਤੇ ਪਰਚੇ ਤੋਂ ਇਲਾਵਾ ਇਹਦੇ ਉੱਤੇ ਚਾਰ ਮੁਕਦਮੇ ਹੋਰ ਹੈਗੇ ਨੇ ਇੱਕ 135 ਨੰਬਰ ਕੈਂਟੋਨਮੈਂਟ ਦਾ ਪੁਲਿਸ ਸਟੇਸ਼ਨ ਦਾ ਹੈਗਾ ਇੱਕ 67 ਨੰਬਰ ਮਕਦਮਾ ਜਿਹੜਾ ਹੈਗਾ ਡੇਰਾ ਪਾਪਾ ਨਾਨਕ ਬਟਾਲੇ ਦਾ ਹੈਗਾ 118 ਨੰਬਰ ਮਕਦਮਾ ਡੇਰਾ ਪਾਪਾ ਨਾਨਕ ਦਾ ਜਿਹੜਾ ਹੈਗਾ ਆ ਤੇ ਜਿਹੜਾ ਇੱਕ 51 ਨੰਬਰ ਮਕਦਮਾ ਉਹ ਵੀ ਡੇਰੇ ਪਾਪਾ ਨਾਨਕ ਦਾ ਇਹ ਜਿਹੜੇ ਤਿੰਨ ਮਕਦਮੇ ਹੈਗੇ ਨੇ ਦੋ ਮਕਦਮੇ ਇਹਦੇ ਵਿੱਚ ਆਰਮਜ਼ ਆਟ ਦੇ ਇਲੀਗਲ ਵੈਪਨਸ ਦੇ ਹੈਗੇ ਨੇ ਇੱਕ ਮਕਦਮਾ ਦਾ ਝਗੜ ਦਾ ਹੈਗਾ ਔਰ ਇੱਕ ਜਿਹੜਾ ਸਾਡਾ ਸਾਡੇ ਵਾਲਾ ਮਕਦਮਾ ਇਹ ਜਿਹੜੇ ਲੁੱਟਾਂ ਖਵਾ ਵਾਲਾ ਵਰਤਦਾ ਤਾਂ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਇਹਦੇ ਆਲਰੇਡੀ 4 ਮੁਕਦਮੇ ਤੇ ਤੇ ਦਰਜ ਨੇ ਔਰ ਇਹ ਜਿਹੜਾ ਬੜਾ ਜਿਹੜਾ ਡੈਡਲੀ ਕ੍ਰਿਮੀਨਲ ਸੀਗਾ ਔਰ ਇਹਨੂੰ ਜਿਹੜਾ ਫੜ ਕੇ ਜਿਹੜੀ ਹੈਗੀ ਆ ਕੈਂਟੋਨਲ ਪੁਲਿਸ ਨੇ ਜਿਹੜੀ ਹੈਗੀ ਆ ਬਹੁਤ ਵੱਡੀ ਜਿਹੜੀ ਹੈਗੀ ਆ ਇਹ ਕਾਮਯਾਬੀ ਕੀਤੀ ਹੈ ਥੈਂਕ ਯੂ ਸਰ ਗੱਡੀ ਫੜਨ ਦਾ ਮੇਨ ਮੋਟਿਵ ਕੀ ਦਾ ਹੀ ਹੁੰਦਾ ਗੱਡੀ ਜਿਹੜੀ ਗੱਡੀ ਖੋਹ ਕੀਤੀ ਸੀ ਜਿਹੜੀ ਇਹਨਾਂ ਦਾ ਗੱਡੀ ਖੋਹ ਕਰਕੇ ਵੇਚਦੇ ਸੀਗੇ ਜੀ ਪਰ ਇਹਦੇ ਜਿਹੜੇ ਪਹਿਲੇ ਦੋ ਸਾਥੀ ਹੈਗੇ ਆ ਉਹ ਫੜੇ ਜਾ ਚੁੱਕੇ ਸੀਗੇ 2012 202 2000 ਫੜੇ ਗਏ ਸੀ ਕਿ ਉਹ ਜਿਹੜੇ 23 28 8 12 ਨੂੰ ਫੜੇ ਗਏ ਸੀ 23 ਨੂੰ ਫੜੇ ਗਏ ਸੀ ਉਹਨਾਂ ਕੋਲੋਂ ਉਹ ਤੋਂ ਬਰਾਮਦ ਹੋਈ ਸੀ ਥੈਂਕ ਯੂ ਦੇ ਵਿੱਚ ਬਤਿਆ ਗਿਆ ਸੀ ਇਹ ਇੱਥੇ ਦੱਸਣਯੋਗ ਹੈ ਕਿ ਜਿਹੜਾ ਨਿਹਾਲ ਸਿੰਘ ਆ ਬਹੁਤ ਡੈਡਲੀ ਕ੍ਰਿਮੀਨਲ ਹੈਗਾ ਔਰ ਇਹਦੇ ਵਿੱਚ ਇਸ ਤੋਂ ਪਹਿਲਾਂ ਇਹਦੇ ਕੋਲੋਂ ਜਿਹੜੇ ਹੈਗੇ ਦੋ ਪਿਸਟਲ ਔਰ ਵਰਨਾ ਗੱਡੀ ਜਿਹੜੀ ਹੈਗੀ ਆ ਬਟਾਲੇ ਵਾਲੇ ਨੇ ਡੇਰੇ ਬਾਬਾ ਨਾਨਕ ਐਸ ਐਚ ਓ ਉਹਨਾਂ ਨੇ ਜਿਹੜੀ ਹੈਗੀ ਆ ਆਪਣੇ ਮਕਦਮੇ ਦੇ ਵਿੱਚ ਜਿਹੜੀ ਹੈ ਗ੍ਰਿਫਟਾਰ ਕੀਤੀ ਹੈ ਇਸ ਤੋਂ ਇਲਾਵਾ ਇਹ ਕੈਂਟੋਨਮੈਂਟ ਦੇ ਥਾਣੇ ਤੇ 25 ਤੋਂ ਇਲਾਵਾ ਇਹਦੇ ਉੱਤੇ ਚਾਰ ਮੁਕਦਮੇ ਹੋਰ ਹੈਗੇ ਨੇ ਇੱਕ 135 ਨੰਬਰ ਕੈਂਟੋਨਮੈਂਟ ਦਾ ਪੁਲਿਸ ਸਟੇਸ਼ਨ ਦਾ ਹੈਗਾ ਇੱਕ 67 ਨੰਬਰ ਮੁਕਦਮਾ ਜਿਹੜਾ ਹੈਗਾ ਡੇਰਾ ਪਾਪਾ ਨਾਨਕ ਵਿਟਾਲੇ ਦਾ ਹੈਗਾ 118 ਨੰਬਰ ਮੁਕਦਮਾ ਡੇਰਾ ਪਾਪਾ ਨਾਨਕ ਦਾ ਜਿਹੜਾ ਹੈਗਾ ਆ ਤੇ ਜਿਹੜਾ ਇੱਕ 54 ਨੰਬਰ ਮੁਕਦਮਾ ਉਹ ਵੀ ਡੇਰੇ ਪਾਪਾ ਨਾਨਕ ਦਾ ਇਹ ਜਿਹੜੇ ਤਿੰਨ ਮੁਕਦਮੇ ਹੈਗੇ ਨੇ ਦੋ ਮੁਕਦਮੇ ਇਹਦੇ ਵਿੱਚ ਆਮਜ਼ਟ ਦੇ ਇਲੀਗਲ ਵੈਪਨਸ ਦੇ ਹੈਗੇ ਨੇ ਇੱਕ ਮੁਕਦਮੇ ਦਾ ਝਗੜਦਾ ਹੈਗਾ ਔਰ ਇੱਕ ਜਿਹੜਾ ਸਾਡਾ ਸਾਡੇ ਵਾਲਾ ਮੁਕਦਮਾ ਇਹ ਜਿਹੜੇ ਲੁਟਾਫੋਣ ਵਾਲਾ ਵਰਤਦਾ ਤਾਂ ਸੋ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਇਹਦੇ ਆਲਰੇਡੀ 4 ਮੁਕਦਮੇ ਤੇ ਤੇ ਦਰਜ ਨੇ ਔਰ ਇਹ ਜਿਹੜਾ ਬੜਾ ਜਿਹੜਾ ਡੈਡਲੀ ਕ੍ਰਿਮੀਨਲ ਸੀਗਾ ਔਰ ਇਹਨੂੰ ਜਿਹੜਾ ਫੜ ਕੇ ਜਿਹੜੀ ਹੈਗੀ ਆ ਕੈਂਟੋਨਲ ਪੁਲਿਸ ਨੇ ਜਿਹੜੀ ਹੈਗੀ ਆ ਬਹੁਤ ਵੱਡੀ ਜਿਹੜੀ ਹੈਗੀ ਆ ਇਹ ਕਾਮਯਾਬੀ ਕੀਤੀ ਹੈ ਥੈਂਕ ਯੂ ਸਰ ਗੱਡੀ ਫੜਨ ਦਾ ਮੇਨ ਮੋਟਿਵ ਕੀ ਥਾ ਜੀ ਉਹਦਾ ਗੱਡੀ ਜਿਹੜੀ ਗੱਡੀ ਖੋਹ ਕੀਤੀ ਸੀ ਜਿਹੜੀ ਇਹਨਾਂ ਦਾ ਗੱਡੀ ਖੋਹ ਕਰਕੇ ਵੇਚਦੇ ਸੀਗੇ ਜੀ ਪਰ ਇਹਦੇ ਜਿਹੜੇ ਪਹਿਲੇ ਦੋ ਸਾਥ ਉਹ ਫੜੇ ਜਾ ਚੁੱਕੇ ਸੀਗੇ 2012 2022 2000 ਫੜੇ ਗਏ ਸੀਗੇ ਉਹ ਜਿਹੜੇ 23 28 8 12 ਨੂੰ ਫੜੇ ਗਏ ਸੀਗੇ 23 ਨੂੰ ਜੀ ਫੜੇ ਗਏ ਸੀ ਉਹਨਾਂ ਕੋਲੋਂ ਤੋਂ ਬਰਾਮਦ ਹੋਈ ਸੀ ਥੈਂਕ ਯੂ